ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਸੀਂ ਦੇਖ ਰਹੇ ਹੋ ਵੀ ਇਹ ਇੱਕ ਟੈਂਕੀ ਹੈ ਤੇ ਇਹਦੇ ਤੇ ਪੀਣ ਵਾਲਾ ਠੰਡਾ ਪਾਣੀ ਲਿਖਿਆ ਹੋਇਆ ਹੈ। ਹੁਣ ਇਹ ਹੈ ਵੀ ਇਹਦੇ 'ਚ ਖਾਸੀਅਤ ਕੀ ਹੈ? ਪੀਣ ਵਾਲਾ ਠੰਡਾ ਪਾਣੀ, ਇੱਕ ਟੈਂਕੀ, ਪਰੰਤੂ ਇਹ ਕਿਸ ਕੰਮ ਆਏਗੀ ਜਾਂ ਇਹਨੂੰ ਕਿੱਥੇ ਲੈ ਕੇ ਜਾਣਾ? ਇਹ ਨੌਜਵਾਨ ਟੀਮ ਹੈ ਤੇ ਤੁਸੀਂ ਹੁਣ ਪੜ੍ਹ ਲਿਆ ਕਿ ਰੁੱਖਾਂ ਦੇ ਰਾਖੇ, ਤਾਂ ਇਹ ਡੇਲੀ ਅਸੀਂ ਦੇਖਦੇ ਹਾਂ ਕਿ ਨੌਜਵਾਨ ਰੁੱਖਾਂ ਨੂੰ ਪਾਣੀ ਪਾਉਂਦੇ ਦਿਖਦੇ ਆ, ਪਰ ਅੱਜ ਇਹ ਚੱਲੇ ਇੱਕ ਨਿਵੇਕਲਾ ਉਪਰਾਲਾ ਕਰਨ ਬਠਿੰਡਾ ਦੇ ਐਡਵਾਂਸ ਕੈਂਸਰ ਹਸਪਤਾਲ, ਜੋ ਬਹੁਤ ਵੱਡਾ ਕੈਂਸਰ ਦਾ ਹਸਪਤਾਲ ਹੈ ਉੱਥੇ। ਤੇ ਆਓ ਦੇਖਦੇ ਹਾਂ ਵੀ ਇਹਨਾਂ ਦਾ ਇਹ ਉਪਰਾਲਾ ਕਿਵੇਂ ਹੈ ਅਤੇ ਇਹ ਨਿਵੇਕਲਾ ਕੀ ਉਪਰਾਲਾ ਕਰ ਰਹੇ ਨੇ ਅੱਜ।
ਭਰ ਕੇ ਵਾਪਸ ਛੱਡ ਰਹੇ ਹਾਂ। ਉਹਦੇ ਵਾਸਤੇ ਸਾਨੂੰ
ਵਾਟਰ ਵਰਕਸ ਦਾ ਪਾਣੀ ਹੈ ਜੀ, from direct from the water works, not from any other source.
ਠੀਕ ਹੈ।
ਕੱਲੇ ਵਾਟਰ ਵਰਕਸ ਤੋਂ ਆਇਆ ਕਰੂਗਾ। ਜਦੋਂ ਖਾਲੀ ਹੋ ਜਾਇਆ ਕਰੂ, we will take it back ਤੇ then again we will refill and put it here.
ਸਾਨੂੰ ਤੁਹਾਡੀ ਇਹੀ ਸਪੋਰਟ ਚਾਹੀਦੀ ਵੀ ਸਾਨੂੰ ਕੋਈ ਇਹੋ ਜਿਹੀ ਜਗ੍ਹਾ ਦੇ ਦਿਓ, ਛਾਂ ਵੀ ਹੋਵੇ, ਜਿੱਥੇ ਕਿ ਪਾਰਕਿੰਗ ਦੀ ਵੀ ਦਿੱਕਤ ਨਾ ਆਵੇ, ਟ੍ਰੈਫਿਕ ਵੀ ਨਾ ਬਲੌਕ ਹੋਵੇ।
ਰੁੱਖ ਵੀ ਤੁਹਾਡੇ ਆਪਦੇ ਤੇ ਪਾਣੀ ਵੀ ਤੁਹਾਡਾ ਆਪਦਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਇਸ ਟਾਈਮ ਖੜੇ ਹਾਂ ਐਡਵਾਂਸ ਕੈਂਸਰ ਹਸਪੀਟਲ ਮਾਨਸਾ ਰੋਡ ਤੇ, ਜੋ ਬਠਿੰਡੇ ਦਾ ਸਭ ਤੋਂ ਵੱਡਾ ਕੈਂਸਰ ਹਸਪਤਾਲ ਹੈ, ਜਿੱਥੇ ਬਠਿੰਡੇ ਤੋਂ ਇਲਾਵਾ ਨੇੜੇ ਸੌ ਦੋ ਸੌ ਕਿਲੋਮੀਟਰ ਦੇ ਜਿਹੜੇ ਹੋਰ ਏਰੀਆ ਉੱਥੋਂ ਵੀ, ਹਰਿਆਣਾ, ਰਾਜਸਥਾਨ ਦਾ ਤੱਕ ਤੋਂ ਮਰੀਜ਼ ਇੱਥੇ ਆਉਂਦੇ ਆ ਇਲਾਜ ਕਰਾਉਣ ਲਈ। ਤੇ ਇੱਥੇ ਅ, ਬਹੁਤ ਜ਼ਿਆਦਾ ਜ਼ਿਆਦਾ ਗਿਣਤੀ ਦੇ ਵਿੱਚ ਮਰੀਜ਼ ਆਉਂਦੇ ਆ। ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ, ਤਾਂ ਗਰਮੀਆਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਦਿੱਕਤ ਆਉਂਦੀ ਹੈ, ਉਹ ਆਉਂਦੀ ਹੈ ਪਾਣੀ ਦੀ। ਪੀਣ ਵਾਲਾ ਪਾਣੀ ਹਰ ਥਾਂ ਤੇ ਨਹੀਂ ਮਿਲਦਾ। ਬੇਸ਼ੱਕ ਇੱਥੇ ਵੀ ਪ੍ਰਬੰਧ ਕੀਤੇ ਹੋਏ ਆਪਦੇ ਪੱਧਰ ਤੇ, ਪਰ ਉਹ ਵੀ ਨਾ ਕਾਫੀ ਅ, ਹੋ ਜਾਂਦੇ ਆ ਜਦੋਂ ਗਰਮੀ ਵੱਧ ਜਾਂਦੀ ਹੈ। ਤੇ ਇੱਥੇ ਜਿਹੜਾ ਅ, ਨੇੜੇ ਤੇੜੇ ਕੋਈ ਸਟਾਲਾਂ ਜਾਂ ਦੁਕਾਨਾਂ, ਉੱਥੇ ਬਹੁਤ ਜ਼ਿਆਦਾ ਮਹਿੰਗਾ ਪਾਣੀ ਕਹਿੰਦੇ ਵੀ ਵਿਕਦਾ, ਪੰਜਾਹ ਰੁਪਏ ਤੱਕ ਦੀ ਬੋਤਲ ਹੋ ਜਾਂਦੀ ਹੈ ਪਾਣੀ ਦੇ, ਪੀਣ ਵਾਲੇ ਪਾਣੀ ਦੀ। ਤੇ ਇਸ ਟਾਈਮ ਸਭ ਤੋਂ ਵੱਡਾ ਉਪਰਾਲਾ ਕੀਤਾ ਹੈ, ਬਹੁਤ ਸੋਹਣਾ ਉਪਰਾਲਾ, ਕਿਉਂਕਿ ਪਾਣੀ ਦੀ ਲੋੜ ਹਰ ਇੱਕ ਜੀਵ ਨੂੰ ਹੈ ਤੇ ਮਨੁੱਖ ਨੂੰ ਤਾਂ ਪਾਣੀ ਦੀ ਜ਼ਰੂਰਤ ਹੋਰ ਜ਼ਿਆਦਾ ਵੱਧ ਜਾਂਦੀ ਹੈ ਜਦੋਂ ਗਰਮੀਆਂ ਆਪਦਾ ਅ, ਰੂਪ ਦਿਖਾਉਂਦੀਆਂ। ਤੇ ਰੁੱਖਾਂ ਦੇ ਰਾਖੇ ਟੀਮ, ਜਿਨ੍ਹਾਂ ਨੂੰ ਤੁਸੀਂ ਰੋਜ਼ ਦਰਖਤਾਂ ਦੀ ਸੇਵਾ ਕਰਦੇ ਦੇਖਦੇ ਹੋ, ਤੇ ਉਹ ਟੀਮ ਨੇ ਇੱਕ ਹੋਰ ਨਿਵੇਕਲਾ ਉਪਰਾਲਾ ਕੀਤਾ ਹੈ ਕਿ ਉਹਨਾਂ ਨੇ ਅੱਜ ਇੱਕ ਜਿਹੜਾ ਇਸ ਐਡਵਾਂਸ ਕੈਂਸਰ ਹਸਪਤਾਲ ਦੇ ਵਿੱਚ ਪਾਣੀ ਦੀ ਟੈਂਕੀ ਹੈ, ਉਹ ਡੋਨੇਟ ਕੀਤੀ ਹੈ, ਜਾਂ ਕਹਿ ਸਕੀਏ ਕਿ ਉਹਦਾ ਪ੍ਰਬੰਧ ਕੀਤਾ ਹੈ ਪਾਣੀ ਦਾ। ਪਹਿਲਾਂ ਅ, ਟੈਂਕੀ ਤਿਆਰ ਕਰਵਾਈ, ਫਿਰ ਉਹਦੇ ਵਿੱਚ ਪਾਣੀ, ਵਧੀਆ ਪੀਣ ਵਾਲਾ ਪਾਣੀ ਜਿਹੜਾ ਹੈਗਾ, ਠੰਡਾ ਪਾਣੀ ਇੱਥੇ ਲਿਆ ਕੇ ਟੈਂਕੀ ਖੜੀ ਕੀਤੀ, ਤਾਂ ਜੋ ਸਾਰੇ ਜੋ ਵੀ ਲੋਕ ਨੇ ਇੱਥੇ ਆਉਂਦੇ ਨੇ, ਉਹਨਾਂ ਨੂੰ ਪਾਣੀ ਮਿਲ ਸਕੇ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ, ਬਾਈ ਜੀ ਤੋਂ ਪੁੱਛਦੇ ਹਾਂ, ਕਿਉਂਕਿ ਸਾਰੀ ਡਿਟੇਲ ਇਹੀ ਦੱਸਣਗੇ। ਹਾਂਜੀ ਬਾਈ ਜੀ, ਕੀ ਸਿਸਟਮ ਹੈ, ਕੀ ਗੱਲਬਾਤ ਆ, ਸਾਰੇ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਰੁੱਖਾਂ ਦੇ ਰਾਖੇ ਟੀਮ ਸਾਡੀ ਬਣੀ ਹੋਈ ਹੈ ਅਹ ਰੁੱਖਾਂ ਦੀ ਸੰਭਾਲ ਕਰਨ ਵਾਸਤੇ, ਔਰ ਸਾਡੇ ਨਾਲ ਪਬਲਿਕ ਹੈਲਥ ਡਿਪਾਰਟਮੈਂਟ ਔਰ ਉਹਨਾਂ ਦੇ ਸਾਡੇ ਵੱਡੇ ਭਰਾ ਅਹ ਜਗਦੀਪ ਸਿੰਘ ਜੀ ਸਰਾਂ ਐਸਡੀਓ ਸਾਹਿਬ, ਉਹ ਵੀ ਸਾਡੇ ਨਾਲ ਰਹਿੰਦੇ ਨੇ। ਅੱਜ ਅਸੀਂ ਆਏ ਹਾਂ cancer ਐਡਵਾਂਸ ਕੈਂਸਰ ਕੇਅਰ ਹਸਪੀਟਲ ਬਠਿੰਡਾ, ਔਰ ਇੱਥੇ ਆਉਣ ਦਾ ਸਬੱਬ ਸਾਡਾ ਕਿਵੇਂ ਬਣਿਆ? ਜੀਵਨ ਪ੍ਰਕਾਸ਼ ਗੁਰਦੁਆਰਾ ਫੇਸ ਇੱਕ ਮਾਡਲ ਟਾਊਨ ਵਾਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਮਾਨ ਸਾਹਿਬ ਭਵਿੰਦਰ ਮਾਨ ਜੀ ਹੋਣੇ, ਇਹਨਾਂ ਦੇ ਸਹਿਯੋਗ ਨਾਲ ਡੇਲੀ ਲੰਗਰ ਆਉਂਦਾ ਗੁਰਦੁਆਰਾ ਸਾਹਿਬ ਹਸਪੀਟਲ। ਔਰ ਇਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਵੀ ਉੱਥੇ ਪੀਣ ਵਾਲੇ ਪਾਣੀ ਦੀ ਬਹੁਤ ਦਿੱਕਤ ਆਉਂਦੀ ਹੈ, ਖਾਸ ਕਰਕੇ ਗਰਮੀਆਂ ਦੇ ਮੌਸਮ ਦੇ ਵਿੱਚ। ਸੋ ਸਾਰੀ ਅਸੀਂ ਸਾਡੀ ਟੀਮ ਨੇ ਵਿਚਾਰ ਕੀਤਾ ਔਰ ਐਸਡੀਓ ਜਗਦੀਪ ਜੀ ਨਾਲ ਵੀ ਰਾਏ ਕੀਤੀ। ਅਸੀਂ ਇੱਕ ਟੈਂਕੀ ਤਿਆਰ ਕਰਵਾਈ ਪੰਜ ਹਜ਼ਾਰ ਲੀਟਰ ਦੀ, ਉਹਦੇ ਟੂਟੀਆਂ ਵਗੈਰਾ ਲਾ ਕੇ, ਸਿੰਕ ਵਗੈਰਾ ਲਾ ਕੇ ਅੱਜ ਪਾਣੀ ਦੀ ਟੈਂਕੀ ਭਰ ਕੇ ਇੱਥੇ ਲਿਆਂਦੀ ਹੈ। ਜੋ ਮਰੀਜ਼ ਇੱਥੇ ਆਉਂਦੇ ਨੇ ਜਾਂ ਮਰੀਜ਼ਾਂ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ, ਦੋਸਤ ਮਿੱਤਰ ਆਉਂਦੇ ਆ, ਵੀ ਉਹਨਾਂ ਨੂੰ ਪੀਣ ਵਾਲੇ ਪਾਣੀ ਦੀ ਦਿੱਕਤ ਨਾ ਆਵੇ। ਤੇ ਸੋ ਮੈਂ ਹੁਣ ਅ, ਬੇਨਤੀ ਕਰੂੰਗਾ ਗੁਰਵਿੰਦਰ ਜੀ ਨੂੰ।
ਜੀ ਬਾਈ, ਬਹੁਤ ਵਧੀਆ ਵਿਸਥਾਰ ਨਾਲ ਦਿੱਤਾ ਤੇ ਇਸ ਤੋਂ ਬਾਅਦ ਅ, ਸਾਡੇ ਵਾਟਰ ਸਪਲਾਈ ਡਿਪਾਰਟਮੈਂਟ ਤੋਂ ਸਰ ਨੇ, ਉਹ ਦੱਸਣਗੇ ਸਾਰੀ ਡਿਟੇਲ।
ਸ- ਅ, ਟੀਮ ਰੁੱਖਾਂ ਦੇ ਰਾਖੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ। ਸਾਡਾ ਜਿਹੜਾ ਡਿਪਾਰਟਮੈਂਟ ਹੈ ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ, ਸਾਡੇ ਜਿਹੜਾ ਹੈਗਾ ਨਾਲ ਸਾਡਾ ਐਨਵਾਇਰਮੈਂਟ ਨਾਲ ਵੀ ਅਟੈਚਮੈਂਟ ਹੈ ਬਹੁਤ ਜ਼ਿਆਦਾ। ਰੁੱਖਾਂ ਦੇ ਰਾਖੇ ਟੀਮ ਦਾ ਸਾਡੇ ਵੱਡੇ ਵੀਰ ਭੰਗੂ ਸਾਹਿਬ, ਪਰਮਿੰਦਰ ਜੀ, ਐਮਸੀ ਸਾਹਿਬ, ਸਾਡੇ ਸਾਰੇ ਹੀ ਰੁੱਖਾਂ ਦੇ ਰਾਖੇ ਦੇ ਜਿਹੜੇ ਟੀਮ ਮੈਂਬਰ ਹੈ, ਸਾਡੇ ਬਾਈ ਰਿੰਪੀ ਟਿਵਾਣਾ ਸਾਹਿਬ ਤੇ ਹੋਰ ਜਿੰਨੇ ਵੀ ਮੈਂਬਰ ਹੈ, ਸਾਰੇ ਬਹੁਤ ਵਧੀਆ ਕੰਮ ਕਰ ਰਹੇ ਹੈ। ਸਾਡੇ ਡਿਪਾਰਟਮੈਂਟ ਨੂੰ ਵੀ ਇੱਕ ਇਹਨਾਂ ਦੀ ਪੂਰੀ ਬਹੁਤ ਜ਼ਿਆਦਾ ਫੁੱਲ ਸਪੋਰਟ ਹੈ। ਨਾਲ ਸਾਡੇ ਡਿਪਾਰਟਮੈਂਟ ਵੱਲੋਂ ਵੀ ਜੋ ਜੋ ਇਹ ਕੰਮ ਵਧੀਆ ਕਰ ਰਹੇ ਹੈ, ਫੁੱਲ ਸਪੋਰਟ ਕੀਤੀ ਜਾ ਰਹੀ ਹੈ। ਜੋ ਵਾਟਰ ਸਪਲਾਈ ਦੀ ਇੱਥੇ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ ਕੈਂਸਰ ਹਸਪੀਟਲ 'ਚ ਗਰਮੀ ਦਾ ਸੀਜ਼ਨ ਹੋਣ ਕਰਕੇ, ਸਾਡੇ ਡਿਪਾਰਟਮੈਂਟ ਤੇ ਵੱਲੋਂ ਰੁੱਖਾਂ ਦੇ ਰਾਖੇ ਟੀਮ ਟੀਮ ਦੇ ਸਹਿਯੋਗ ਨਾਲ ਇੱਥੇ ਹਰ ਰੋਜ਼ ਇੱਕ ਵਾਟਰ ਟੈਂਕ ਪ੍ਰੋਵਾਈਡ ਕਰਵਾਇਆ ਜਾਊਗਾ। ਜੇਕਰ ਹੋਰ ਵੀ ਜ਼ਰੂਰਤ ਹੋਊਗੀ ਤਾਂ ਉਹਦੇ ਵਾਸਤੇ ਵੀ ਉਪਰਾਲੇ ਰੁੱਖਾਂ ਦੇ ਟ- ਅ, ਰਾਖੇ ਟੀਮ ਦੇ ਨਾਲ ਮਿਲ ਕੇ ਵਧੀਆ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਮਾਨ ਸਾਹਿਬ, ਕੋਈ ਨਹੀਂ, ਦੋਨੇ ਜਣੇ ਤੁਸੀਂ ਵੀ ਆਪਦੀ ਡਿਟੇਲ ਦੱਸੋ, ਠੀਕ ਹੈ, ਤੇ ਆਜੋ ਬਾਈ।
ਸੀਗਾ ਜੀ, ਇੱਕ ਸਾਨੂੰ ਸੇਵਾ ਪਰ ਬਖਸ਼ੀ ਹੈ ਬਾਬੇ ਨੇ, ਉਹ ਅਸੀਂ ਕਰੀ ਜਾਂਦੇ ਹਾਂ ਬਸ। ਇਹ ਤੋਂ ਬਾਅਦ ਨਹੀਂ ਸਾਨੂੰ ਇਹ ਹਿਸਾਬ ਕਿਤਾਬ ਬੋਲਣ ਵਾਲਾ ਆਉਂਦਾ।
ਚਲੋ ਹਾਂਜੀ ਰਿੰਪੀ ਬਾਈ, ਇਹ ਇੱਕ ਤਾਂ ਇਹ ਦੱਸ ਦਿਓ ਵੀ ਇਹਦੇ ਚ ਨਾ ਵੀ ਅਹ, ਸਹਿਯੋਗ ਕਿਹਦਾ, ਵੀ ਇਹ ਤੇ ਇਹਦੀ ਕਿਹਨੇ ਰਿਪੇਅਰ ਕਰਾਈ, ਕਿੰਨੇ ਕਿਹਨੇ ਪੈਸੇ ਦਿੱਤੇ, ਕਿਉਂਕਿ ਪ੍ਰੋਜੈਕਟ ਹੁੰਦਾ, ਇੱਕ ਪ੍ਰੋਜੈਕਟ ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ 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 ਸਭ ਤੋਂ ਪਹਿਲਾਂ ਦੱਸਦਾ ਜੀ ਕਿ ਸਾਡੀ ਰੁੱਖਾਂ ਦੇ ਰਾਖੇ ਟੀਮ ਹੈ ਜਿਹੜੀ, ਅਸੀਂ ਸਾਰੇ ਦੋਸਤ ਮਿੱਤਰ ਥੋੜੀ ਗਿਣਤੀ 'ਚ ਚਾਰ ਪੰਜ ਜਣਿਆਂ ਨੇ ਅਸੀਂ ਇਹ ਅਹ, ਉਦੋਂ ਗਰੁੱਪ ਦਾ ਨਾਮ ਹੀ ਰੱਖਿਆ ਸੀ, ਕੰਮ ਸ਼ੁਰੂ ਕੀਤਾ ਪੌਦੇ ਲਾਉਣ ਦਾ। ਹੌਲੀ ਹੌਲੀ ਦੋਸਤ ਮਿੱਤਰ ਜੁੜਦੇ ਗਏ, ਹਮ ਖਿਆਲੀ ਲੋਕ ਆਉਂਦੇ ਰਹੇ।
ਔਰ ਉਸ ਤੋਂ ਬਾਅਦ ਫਿਰ ਜਿਵੇਂ ਜਿਵੇਂ ਸਾਡਾ ਘੇਰਾ ਵਿਸ਼ਾਲ ਹੁੰਦਾ ਗਿਆ, ਸਾਨੂੰ ਪਾਣੀ ਦੀ ਸਮੱਸਿਆ ਆਈ, ਤਾਂ ਪਾਣੀ ਦੀ ਸਮੱਸਿਆ ਤੋਂ ਬਾਅਦ ਅਸੀਂ ਐਸ ਡੀ ਓ ਸਾਹਿਬ ਕੋਲੇ ਗਏ। ਸਾਡੇ ਮਿੱਤਰ ਵੀ ਨੇ, ਗੁਆਂਢੀ ਵੀ ਨੇ, ਤਾਂ ਇਹਨਾਂ ਕੋਲੇ ਇਹ ਟੈਂਕੀਆਂ ਪੁਰਾਣੀਆਂ ਖੜੀਆਂ ਸੀ ਔਰ ਇਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਨੂੰ ਚਾਲੂ ਕਰ ਲਓ। ਅਸੀਂ ਉੱਥੇ ਵਰਕਸ਼ਾਪ ਦੇ ਵਿੱਚ ਇਹਨੂੰ ਰਿਪੇਅਰ ਕਰ ਲਿਆ ਤੇ ਟਾਇਰ ਜਿਹੜੇ ਸੀ ਸਾਨੂੰ ਵਿੱਕੀ ਨੰਬਰਦਾਰ ਜੀ, ਐਮ ਸੀ ਏ ਵਾਰਡ ਨੰਬਰ ਮਾਲਟਾਊਨ ਵਾਲੇ ਦੇ, ਉਹਨਾਂ ਨੇ ਦੇਤੇ ਔਰ ਟਰੈਕਟਰ ਬਾਈ ਆਪਣਾ ਅਮਰਦੀਪ ਟਵਾਣਾ ਜੀ ਦਾ। ਐਂ ਸਾਰਿਆਂ ਨੇ ਸਹਿਯੋਗ ਦੇ ਨਾਲ ਥੋੜ੍ਹੀ ਥੋੜ੍ਹੀ ਮਾਇਆ ਇਕੱਠੀ ਕਰਕੇ ਕੋਈ ਸਰਕਾਰੀ ਡਿਪਾਰਟਮੈਂਟ ਵੱਲੋਂ ਸਮਾਨ ਆ ਗਿਆ ਤੇ ਇਹ ਟੈਂਕੀ ਹੈ ਜਿਹੜੀ, ਇਹ ਜਿਹੜੀ ਕਿਸੇ ਵੇਲੇ ਕਬਾੜ ਦਾ ਰੂਪ ਧਾਰਨ ਕਰ ਚੁੱਕੀ ਸੀ, ਇਹ ਤਿਆਰ ਹੈ ਟੈਂਕੀ। ਔਰ ਪੰਜ ਹਜ਼ਾਰ ਲੀਟਰ ਪਾਣੀ ਹਰ ਰੋਜ਼ ਪੌਦਿਆਂ ਨੂੰ, ਦੋ ਟੈਂਕੀਆਂ ਪੰਜ ਪੰਜ ਹਜ਼ਾਰ ਲੀਟਰ ਦੀਆਂ, ਕਈ ਵਾਰੀ ਵੀਹ ਹਜ਼ਾਰ ਲੀਟਰ, ਕਈ ਵਾਰੀ ਦਸ ਹਜ਼ਾਰ ਲੀਟਰ ਉਹ ਪਾਣੀ ਪਾਇਆ ਜਾਂਦਾ ਸ਼ਹਿਰ ਦੇ ਵਿੱਚ। ਤਕਰੀਬਨ ਸ਼ਹਿਰ ਦਾ ਛੇਵਾਂ ਹਿੱਸਾ ਸਾਡੀ ਟੀਮ ਹਰ ਰੋਜ਼ ਕਵਰ ਕਰਦੀ ਹੈ। ਔਰ ਸਾਡੀ ਟੀਮ ਨੂੰ ਐਸ ਡੀ ਸਾਹਿਬ ਨੇ ਦੱਸਿਆ ਕਿ ਇੱਥੇ ਪਾਣੀ ਦੀ ਸਮੱਸਿਆ ਬਹੁਤ ਹੈ, ਤਾਂ ਫਿਰ ਸਾਰਿਆਂ ਨੇ ਮਿਲ ਕੇ ਉਪਰਾਲਾ ਕੀਤਾ। ਇਹ ਟੈਂਕੀ ਦੇ ਅੰਦਰ ਤਿਆਰ ਕਰਾ ਕੇ, ਪ੍ਰੋਟੈਕਟਿਵ ਪੇਂਟ ਕਰਾ ਕੇ, ਟੂਟੀਆਂ ਵਗੈਰਾ ਲਾ ਕੇ ਉਹ ਸਾਰੀ ਟੀਮ ਅੱਜ ਇੱਥੇ ਆਈ ਹੈ। ਮੇਨ ਜਿਹੜਾ ਸਾਡੀ ਟੀਮ ਦਾ ਮਕਸਦ ਇਹੀ ਹੈ ਵੀ ਜਿੱਥੇ ਵੀ ਕਿਤੇ ਕੋਈ ਸਮੱਸਿਆ ਆਉਂਦੀ ਹੈ, ਆਮ ਸ਼ਹਿਰੀਆਂ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਉਹਦੇ 'ਚ ਪਹਿਲਾਂ ਸਾਡਾ ਮੇਨ ਮੰਤਵ ਤਾਂ ਰੁੱਖਾਂ ਦੀ ਇਹ ਸੇਵਾ ਹੀ ਹੈ। ਉਸ ਤੋਂ ਬਾਅਦ ਜਿਵੇਂ ਆ ਨਾਲ ਰਿਲੇਟਡ ਕੰਮ ਹੈ ਕੁਛ, ਤਾਂ ਉਹਦੇ 'ਚ ਫਿਰ ਜਿਵੇਂ ਸਾਰਾ ਗਰੁੱਪ ਦੀ ਸਹਿਮਤੀ ਹੁੰਦੀ ਹੈ, ਉਵੇਂ ਉਵੇਂ ਕੰਮ ਕਰਦੇ ਰਹਿੰਦੇ।
ਤੇ ਬਈ ਇਹ ਪਾਣੀ ਅੰਦਰੋਂ ਜਿਵੇਂ ਹੁਣ ਮੰਨ ਲਓ ਕਈਆਂ ਦੇ ਸਵਾਲ ਉੱਠਦਾ ਹੈ, ਇਹ ਪਾਣੀ ਪੀਣ ਵਾਲਾ ਹੈ?
ਹਾਂਜੀ ਹਾਂਜੀ, ਇਹ ਵਾਟਰ ਬਾਕਸ ਨਹੀਂ ਨਹੀਂ, ਇਹ ਪਾਣੀ ਵਾਟਰ ਵਰਕਸ ਦੇ ਵਿੱਚੋਂ ਜਿਹੜਾ ਪ੍ਰੋਪਰ ਟਰੀਟ ਹੋ ਕੇ ਸਾਫ਼ ਹੋ ਕੇ ਆਇਆ ਹੋਇਆ ਪਾਣੀ ਹੈ।
ਵੀ ਅੰਦਰ ਕੋਈ ਇਹਦੇ ਚ ਕੋਈ ਹਾਂ ਦਿੱਕਤ ਨਾ,
ਇਹ ਪੀਣ ਯੋਗ ਪਾਣੀ ਜਿਹੜਾ ਸਾਡੇ ਘਰਾਂ 'ਚ ਸਪਲਾਈ ਹੁੰਦਾ, ਉਸੇ ਆਊਟਲੈਟ ਦੇ ਵਿੱਚੋਂ ਐਸਡੀ ਸਾਹਿਬ ਨੇ ਉੱਥੇ ਇੱਕ ਪ੍ਰੋਵੀਜ਼ਨ ਦਿੱਤੀ ਹੋਈ ਹੈ, ਜੇ ਕੋਈ ਵਾਟਰ ਟੈਂਕ ਭਰਨਾ ਹੈ ਤਾਂ ਉੱਥੋਂ ਅਸੀਂ ਇਹ ਭਰ ਕੇ ਲਿਆਉਂਦੇ ਹਾਂ।
ਜਿਹੜਾ ਸਾਡੇ ਘਰਾਂ 'ਚ ਜਾਂਦਾ ਹੈ।
ਔਰ ਇਹ ਹੰਡਰਡ ਪਰਸੈਂਟ ਜੋ ਵੀ ਸਰਕਾਰ ਦੀਆਂ ਹਦਾਇਤਾਂ ਜਾਂ ਮੈਡੀਕਲ ਜਾਂ ਡਾਕਟਰਾਂ ਦੀਆਂ ਹਦਾਇਤਾਂ, ਉਹਦੇ ਮੁਤਾਬਕ ਪੀਣ ਯੋਗ ਪਾਣੀ ਹੈ।
ਤੇ ਇਹ ਰੋਜ਼ ਆਇਆ ਕਰੂਗਾ?
ਹਾਂਜੀ ਹਾਂ, ਬਿਲਕੁਲ ਰੋਜ਼ ਆਇਆ ਕਰੂਗਾ ਜੀ। ਇਹਦੇ 'ਚ ਉਹ ਕੋਈ ਹੈ ਹੀ ਨਹੀਂ। ਸਵੇਰ ਅਸੀਂ ਪੰਜ ਵਜੇ ਤੋਂ ਲੈ ਕੇ ਨੌ ਵਜੇ ਤੱਕ ਰੁੱਖਾਂ ਦੀ ਸੇਵਾ ਕਰਦੇ ਹਾਂ, ਉਹਦੇ 'ਚ ਇਹ ਟੈਂਕੀ ਵਰਤਾਂਗੇ। ਉਸ ਤੋਂ ਬਾਅਦ ਭਰ ਕੇ ਇਹ ਟੈਂਕੀ ਇੱਥੇ ਆ ਜਾਊਗੀ, ਸ਼ਾਮ ਨੂੰ ਜਾਂ ਅਗਲੇ ਦਿਨ ਸਵੇਰ ਇੱਥੋਂ ਵਾਪਸ ਲੈ ਜਾਇਆ ਕਰਾਂਗੇ।
ਜਦੋਂ ਖਾਲੀ ਹੋਈ ਉਦੋਂ ਵਾਪਸ ਕਰ
ਜੋ ਖਾਲੀ ਹੋ ਜਾ, ਖਾਲੀ ਹੋਈ ਉਦੋਂ ਵਾਪਸ
ਜਦੋਂ ਖਾਲੀ।
ਲਿਆ ਕਰਾਂਗੇ।
ਲੈ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਟੂਟੀਆਂ ਲੱਗੀਆਂ ਹੋਈਆਂ ਤੇ ਟੂਟੀਆਂ ਦੇ ਉੱਤੋਂ ਜਦੋਂ ਵੀ ਕਿਸੇ ਨੂੰ ਜ਼ਰੂਰਤ ਪਵੇਗੀ ਉਹ ਆਪਦੀ ਬੋਤਲ ਭਰ ਸਕਦਾ ਹੈ ਪਾਣੀ ਦੀ, ਪਾਣੀ ਪੀ ਸਕਦਾ ਹੈ। ਸ਼ੈਂਕ ਲੱਗਿਆ ਹੋਇਆ ਹੈ ਤੇ ਪੂਰਾ ਵਧੀਆ ਪ੍ਰਬੰਧ ਕੀਤਾ। ਇੱਕ ਦੋ ਦਿਨਾਂ ਤੇ ਇਹਦੇ 'ਚ ਰੰਗ ਵੀ ਕਰ ਦਿੱਤਾ ਜਾਊਗਾ ਤੇ ਇਹ ਜਿਹੜਾ ਪਾਣੀ ਵੇਸਟ ਹੁੰਦਾ ਇਹਦੇ 'ਚ ਪਾਈਪਾਂ ਲਾ ਦਿੱਤੀਆਂ ਜਾਣਗੀਆਂ ਤੇ ਇੱਧਰ ਕ- ਕਿਆਰੀਆਂ ਦੇ ਵਿੱਚ ਪਾਣੀ ਕਿਤੇ ਵੀ ਪੈਂਦਾ ਕਰ ਦੇਣਗੇ ਤਾਂ ਜੋ ਪਾਣੀ ਵਿਅਰਥ ਨਾ ਜਾਵੇ। ਅੱਜ ਪਹਿਲਾ ਦਿਨ ਹੈ, ਸੋ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਪਤਾ ਲੱਗਦਾ ਜਦੋਂ ਉੱਥੇ ਕੰਮ ਕਰਦੇ ਆ, ਜਾ ਕੇ ਮੌਕੇ ਤੇ ਪਹੁੰਚਦੇ ਆ। ਤੇ ਇਸ ਤੋਂ ਬਾਅਦ ਦੀ ਗੱਲਬਾਤ ਸਾਡੇ ਬਾਈ ਜੀ ਅਹ ਪਰਮਿੰਦਰ ਜੀ ਤੇ ਐਮਸੀ ਸਾਹਿਬ ਉਹ ਦੱਸਣਗੇ। ਬਾਈ ਜੀ, ਕੀ ਸਿਸਟਮ ਹੈ, ਕੀ ਗੱਲਬਾਤ ਹੈ, ਤੁਹਾਡੇ ਕੀ ਵਿਚਾਰ ਹੈ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਤੇ ਰੁੱਖਾਂ ਦੇ ਰਾਖੇ ਟੀਮ ਕਾਫੀ ਟਾਈਮ ਦੀ ਰੁੱਖਾਂ ਦੀ ਰਾਖੀ ਤੇ ਰੁੱਖ ਲਾ ਰਹੇ ਆ। ਹੁਣ ਇਹ ਉਪਰਾਲਾ ਐਸਡੀਓ ਸਾਹਿਬ ਨੇ ਕਿਹਾ ਸੀ ਇੱਥੇ ਵੀ ਆਪਾਂ ਪਾਣੀ ਦੀ ਲੋੜ ਆ, ਇਹਨਾਂ ਨੇ ਉਹੀ ਟੈਂਕੀ ਜਿਹੜੀ ਆਪਾਂ ਪਾਣੀ ਯੂਜ਼ ਕਰਦੇ ਆ, ਬੜੀ ਵਧੀਆ ਸਾਫ਼ ਕਰਕੇ ਪ੍ਰੋਪਰ ਪਾਣੀ ਪੀਣ ਯੋਗ ਇਹਦੇ ਵਿੱਚ ਪਾ ਕੇ, ਟੂਟੀਆਂ ਲਾ ਕੇ ਜੀ ਇੱਥੇ ਖੜੀ ਕਰਤੀ। ਲੋੜਵੰਦ ਬੰਦਿਆਂ ਨੂੰ ਇਹ ਚੀਜ਼ ਦੀ ਸੁਵਿਧਾ ਮਿਲੂਗੀ। ਤੇ ਬਾਕੀ ਅਸੀਂ ਇੱਥੇ ਇਹ ਵੀ ਦੇਖਿਆ ਵੀ ਰੁੱਖਾਂ ਦੇ ਰਾਖੇ ਜਦੋਂ ਟੀਮ ਆਈ ਵੀ ਇੱਥੇ ਦਰਖਤਾਂ ਦੀ ਵੀ ਕਾਫੀ ਕਟਿੰਗ ਹੋਣ ਵਾਲੀ ਹੋਣ ਵਾਲੀ ਹੈ, ਤੇ ਇਹਦੀ ਇਹ- ਇਸ ਤੋਂ ਬਾਅਦ ਇੱਕ ਦੋ ਦਿਨ ਇੱਥੇ ਲਾਵਾਂਗੇ, ਦਰਖਤ ਵੀ ਵਧੀਆ ਬਣਾਵਾਂਗੇ। ਅਸੀਂ ਤਾਂ ਇਹ ਚਾਹੁੰਦੇ ਵੀ ਦਰਖਤ ਆਪਣੇ ਹਰੇ ਭਰੇ ਹੋਵੇ, ਠੰਡੀ ਛਾਂ ਹੋਵੇ ਤੇ ਬਾਕੀ ਆਕਸੀਜਨ ਤਾਂ ਮਿਲਦੀ ਮਿਲਦੀ ਇਹਨਾਂ ਤੋਂ। ਇਹ ਬਹੁਤ ਵੱਡਾ ਉਪਰਾਲਾ ਰੁੱਖਾਂ ਦੀ ਰਾਖੀ ਦੀ ਟੀਮ ਦਾ ਜੀ, ਤੇ ਇਹ ਜ਼ਰੂਰੀ ਹੈ ਚੀਜ਼ਾਂ ਜੀ, ਬਹੁਤ ਜ਼ਰੂਰੀ ਹੈ ਆਉਣ ਟਾਈਮ 'ਚ।
ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਇੰਨਾ ਵਧੀਆ ਉਪਰਾਲਾ ਕੀਤਾ ਤੁਸੀਂ ਸਾਰਿਆਂ ਨੇ।
Thank you ਬਾਈ ਜੀ, thank you, thank you so much, thank you ਜੀ ਬਾਈ, ਧੰਨਵਾਦ।
ਸੋਹਣਾ ਉਪਰਾਲਾ ਜੀ ਸਾਰਿਆਂ ਅ, ਸਾਰੇ ਭਰਾਵਾਂ ਦਾ, ਤੇ ਅ, ਜਿਹੜਾ ਇੰਨਾ, ਕਿਉਂਕਿ ਜਲ ਹੀ ਜੀਵਨ ਹੈ। ਅਸੀਂ ਆਮ ਹੀ ਕਹਿ ਦਿੰਦੇ ਹਾਂ ਕਿ ਪਾਣੀ ਤੋਂ ਬਿਨਾ ਕਿਸੇ ਦੀ ਵੀ ਹੋਂਦ ਨਹੀਂ ਅ, ਮਹਿਸੂਸ ਕਰ ਸਕਦੇ ਅਸੀਂ, ਕਲਪਨਾ ਨਹੀਂ ਕਰ ਸਕਦੇ। ਤਾਂ ਇੱਥੇ ਤਾਂ ਮਰੀਜ਼ਾਂ ਨੂੰ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਅ, ਮਰੀਜ਼ਾਂ ਨੂੰ ਇੱਕ ਤਾਂ ਵੈਸੇ ਬਿਮਾਰੀ ਬੰਦੇ ਨੂੰ ਦੱਬ ਲੈਂਦੀ ਆ, ਤੇ ਇੱਕ ਜਿਹੜੀ ਹੈਗੀ ਆ ਅ, ਦੂਜਾ ਇਹ ਹੁੰਦਾ ਕਿ ਮਹਿੰਗਾ ਇਲਾਜ ਹੋ ਜਾਂਦਾ, ਤੇ ਤੀਜਾ ਇਹ ਹੁੰਦਾ ਵੀ ਉਹ ਖਰਚੇ ਦੇ ਵਿੱਚੋਂ ਤਾਂ ਬੰਦਾ ਬੜੀ ਮੁਸ਼ਕਲ ਨਾਲ ਆਪਦੀਆਂ ਦਵਾਈਆਂ ਲੈਂਦਾ, ਤੇ ਉਦੋਂ ਬਾਅਦ ਜਦੋਂ ਮਹਿੰਗਾ ਪਾਣੀ ਖਰੀਦਣਾ ਪੈ ਜੇ ਤੇ ਉਹਦੇ ਤੇ ਤਾਂ ਬੰਦੇ ਨੂੰ ਥੋੜਾ ਜਿਹਾ ਮਹਿਸੂਸ ਜ਼ਿਆਦਾ ਹੁੰਦਾ। ਤਾਂ ਪੂਰੀ ਟੀਮ ਅ, ਦਾ ਇਹ ਬਹੁਤ ਵੱਡਾ ਉਪਰਾਲਾ ਹੈ, ਬਹੁਤ ਹੀ ਵੱਡਾ ਯੱਗ ਹੈ ਇਹ ਇੱਕ ਕਿਸਮ ਦਾ, ਤੇ ਇਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਮੁਬਾਰਕਬਾਦ ਦਿੰਦੇ ਆ। ਤੇ ਸਾਰੇ ਅਸੀਂ, ਮੈਂ ਖੁਦ ਇਹਨਾਂ ਦਾ ਧੰਨਵਾਦ ਕਰਦਾ, ਤੇ ਮੈਨੂੰ ਉਮੀਦ ਹੈ ਕਿ ਤੁਸੀਂ ਵੀ ਬਹੁਤ ਸਾ- ਜ਼ਿਆਦਾ ਸਹਿਯੋਗ ਦਿਓਗੇ, ਇਹਨਾਂ ਨੂੰ ਐਪਰੀਸ਼ੀਏਟ ਕਰੋਗੇ। ਤੇ ਜਦੋਂ ਵੀ ਜਿਹੜਾ ਵੀ ਕੋਈ ਬੰਦਾ ਕਿਸੇ ਵੀ ਤਰੀਕੇ ਦੀ ਸੇਵਾ ਕਰ ਸਕਦਾ, ਚਾਹੇ ਆਪ ਆ ਕੇ ਡੇਲੀ ਸੇਵਾ ਕਰ ਜਾਵੇ, ਕਿਉਂਕਿ ਅ, ਜੇ ਰੁੱਖਾਂ ਦੀ ਅ, ਹੋਂਦ ਹੋਊਗੀ ਤਾਂ ਮਨੁੱਖਤਾ ਦੀ ਵੀ ਹੋਂਦ ਹੋਊਗੀ, ਤੇ ਜੇ ਪਾਣੀ ਬਚੂਗਾ ਤਾਂ ਇਨਸਾਨ ਬਚੂਗਾ। ਤਾਂ ਸਾਰਿਆਂ ਨੂੰ ਜਿਹੜੀ ਅਪੀਲ ਹੈ ਕਿ ਵੱਧ ਤੋਂ ਵੱਧ ਸਹਿਯੋਗ ਦਿਓ, ਸਾਥ ਦਿਓ ਤੇ ਸੇਵਾ ਦੇ ਵਿੱਚ ਆਪਦਾ ਜ਼ਰੂਰ ਹਿੱਸਾ ਪਾਓ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।